ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਮਾਨਯੋਗ ਸੀਨੀਅਰ ਅਫਸਰ ਦੀਆਂ ਹਦਾਇਤਾਂ ਅਨੁਸਾਰ ਸਾਡੇ ਅਸੀਂ ਨਾਕੇ ਲਾਉਂਦੇ ਹਾਂ ਜੀ। ਲਾ ਕੇ ਜੋ ਵੀ ਗੱਡੀਆਂ ਆਪਣਾ ਮੋਡੀਫਾਈ ਹੋਈਆਂ ਹੋਈਆਂ ਜੀ, ਬਲੈਕ ਫਿਲਮ ਲੱਗੀ ਹੋਈ ਹੈ, ਉਹਨਾਂ ਦੇ ਰਿਗਾਰਡਿੰਗ ਜਿਹੜੀ ਵੀ ਗੱਡੀ ਸਾਡੇ ਕੋਲ ਮੋਡੀਫਾਈ ਸਾਨੂੰ ਲੱਗਦੀ ਹੈ, ਉਹਨਾਂ ਦੇ ਅਸੀਂ ਚਲਾਨ ਕਰਦੇ
ਕਿਸ ਤਰ੍ਹਾਂ ਹੁੰਦੇ ਇਹ ਆਨਲਾਈਨ ਚਲਾਨ?
ਹਾਂ। ਆਨਲਾਈਨ ਰੋਕ ਕੇ ਜੀ, ਆ ਸਾਡੇ ਕੋਲ ਆ ਮਸ਼ੀਨ ਹੈਗੀ ਆ ਜੀ, ਈ ਚਲਾਨ ਮਸ਼ੀਨ ਨੂੰ ਆਪਾਂ ਕਹਿੰਦੇ ਆ। ਇਹਨਾਂ ਦੇ ਵਿੱਚ ਰੋਕ ਕੇ ਇਹ ਤੇ ਫੋਟੋ ਲੈ ਕੇ ਤੇ ਚਲਾਨ ਕਰਦੇ ਹਾਂ।
ਤੇ ਚਲਾਨ ਜਦੋਂ ਹੋ ਜਾਂਦਾ ਹੈ ਤੇ ਬੰਦੇ ਨੂੰ ਕਿਵੇਂ ਪਤਾ ਲੱਗਦਾ?
ਬੰਦਿਆਂ ਨੂੰ ਐਦਾਂ ਪਤਾ ਲੱਗਦਾ ਜੀ, ਉਹਨਾਂ ਦੇ ਕੰਟੈਕਟ ਨੰਬਰ ਨਾਲ ਅਟੈਚ ਹੁੰਦੇ ਨੇ ਅੱਜ ਕੱਲ੍ਹ ਹਰ ਇੱਕ ਦੇ, ਉਹਦੇ ਰਿਗਾਰਡਿੰਗ ਫਿਰ ਉਹਨਾਂ ਨੂੰ ਮੈਸੇਜ ਚਲੇ ਜਾਂਦਾ ਹੈ। ਜਦੋਂ ਚਲਾਨ ਹੁੰਦਾ ਹੈ, ਨਾਲ ਦੀ ਨਾਲ ਮੈਸੇਜ ਚਲੇ ਜਾਂਦਾ ਹੈ।
ਕਿੰਨੇ ਕੁ ਚਲਾਨ ਕਰਦੇ ਸਰ ਹੁਣ ਤੱਕ?
ਹੁਣ ਤੱਕ ਕਾਫੀ ਚਲਾਨ ਕਰਤੇ ਆ ਜੀ।
ਇਹ ਕਿਵੇਂ ਭਰਿਆ ਜਾਂਦਾ ਜੇਕਰ ਚਲਾਨ?
ਇਹ ਆਰਟੀਓ ਆਫਿਸ ਜੀ ਜਾਂ ਆਨਲਾਈਨ, ਆਰਟੀਓ ਆਫਿਸ ਫਤਿਹਗੜ੍ਹ ਸਾਹਿਬ ਜਾਂ ਆਪਣਾ ਆਨਲਾਈਨ ਜੀ।
ਤੇ ਵਾਹਨ ਚਾਲਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹ ਸਟੂਡੈਂਟਾਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਵਹੀਕਲ ਨਾ ਦਿਓ। ਜੇ ਕੋਈ ਅਠਾਰਾਂ ਸਾਲ ਤੋਂ ਘੱਟ ਕੋਈ ਵਹੀਕਲ ਨਾ ਲੈ ਕੇ ਜਾਵੇ ਜੀ ਸਕੂਲਾਂ ਵਿੱਚ, ਇਹ ਅਪੀਲ ਕਰਦੇ ਹਾਂ।